ਸੁਵਿੰਦਰ ਸ਼ਰਮਾ ਦਾ ਇੱਕ ਇੱਕ ਪੋਸਟ ਪੜੀ ਸੀਗੀ ਉਹ ਦੇਖ ਕੇ ਕਿ ਉਹ ਬਹੁਤ ਦੁਖੀ ਹੈ ਔਰ ਉਹ ਕਹਿੰਦੀ ਕਿ ਮੈਨੂੰ ਰੋਟੀ ਖਾਣ ਜੋਗਾ ਵੀ ਛੱਡ ਦੋ ਮੈਂ ਸੁਵਿੰਦਰ ਨੂੰ ਕਾਲ ਕੀਤੀ ਹੈ ਤਾਂ ਉਹਨੇ ਮੈਨੂੰ ਜੋ ਡਿਟੇਲਸ ਦੱਸੇ ਨੇ ਉਹ ਬਹੁਤ ਹੀ ਹੈਰਾਨ ਕਰਨ ਵਾਲੇ ਡਿਟੇਲਸ ਸੀਗੇ ਨੇ ਸਾਲਾ ਤੋਂ ਉਹ ਕੰਮ ਕਰ ਰਹੀ ਹੈ ਉਸ ਪ੍ਰੋਡਿਊਸਰ ਦੇ ਨਾਲ ਅੱਜ ਤੱਕ ਉਹਨੂੰ ਇੱਕ ਵੀ ਪੈਸਾ ਉਹਦੇ ਅਕਾਊਂਟ ਨਹੀਂ ਪਾਇਆ ਅੱਜ ਉਹਦੇ ਕੋਲ ਐਨੇ ਪੈਸੇ ਨਹੀਂ ਸੀ ਕਿ ਉਹ ਆਪਣੇ ਫਲੈਟ ਦਾ ਕਿਰਾਇਆ ਵੀ ਦੇ ਸਕੇ ਜਦੋਂ ਪੈਸੇ ਮੰਗੇ ਤੇ ਉਹਨਾਂ ਨੇ ਫਿਰ ਉਲਟਾ ਉਹਨੂੰ ਘੁਲਾਣਾ ਧਮਕਾਣਾ ਸ਼ੁਰੂ ਕਰ ਦਿੱਤਾ ਫਕੀਰ ਮੇਰਾ ਕੀ ਹਾਲ ਹੈ ਸੀਰ ਸਾਹਿਬ ਨੇ ਵੀ ਪਾਈ ਹੈ ਮੈਂ ਹਮੇਸ਼ਾ ਇੱਕ ਲੇਡੀ ਦੀ ਸੇਫਟੀ ਸਿਕਿਉਰਿਟੀ ਲਈ ਹਾਂਗੀ ਬਹੁਤ ਹੋਰ ਲੜਕੀਆਂ ਨੇ ਜਿਹੜੀਆਂ ਕਿ ਇਸ ਇੰਡਸਟਰੀ ਦੇ ਅੰਦਰ ਕਾਫੀ ਦੁਖੀ ਹੋਏ ਦੇਖੋ ਐਦਾਂ ਕਿ ਮੈਂ ਜਦੋਂ ਸੁਨਿੰਦਰ ਸ਼ਰਮਾ ਦਾ ਇੱਕ ਇੱਕ ਪੋਸਟ ਪੜ੍ਹੀ ਸੀਗੀ ਉਹਦੇ ਤੇ ਕਿ ਉਹ ਬਹੁਤ ਦੁਖੀ ਹੈ ਔਰ ਉਹਨੂੰ ਕਹਿੰਦੀ ਕਿ ਮੈਨੂੰ ਰੋਟੀ ਖਾਣ ਜੋਗਾ ਵੀ ਛੱਡ ਦੋ ਤੇ ਉਸ ਨੂੰ ਪੜ੍ਹਨ ਤੋਂ ਬਾਅਦ ਮੈਂ ਸੁਨਿੰਦਰ ਨੂੰ ਕਾਲ ਕੀਤੀ ਹੈ ਉਹਦੇ ਨਾਲ ਬੜੀ ਬੜੀ ਲੰਦੀ ਗੱਲ ਹੋਈ ਆ ਉਹਨੇ ਮੈਨੂੰ ਜੋ ਡਿਟੇਲਸ ਦੱਸੇ ਨੇ ਉਹ ਬਹੁਤ ਹੀ ਹੈਰਾਨ ਕਰਨ ਵਾਲੇ ਡਿਟੇਲਸ ਸੀਗੇ ਕਿ ਐਨੇ ਸਾਲਾਂ ਤੋਂ ਉਹ ਕੰਮ ਕਰ ਰਹੀ ਆ ਉਸ ਪ੍ਰੋਡਿਊਸਰ ਦੇ ਨਾਲ ਲੇਕਿਨ ਅੱਜ ਤੱਕ ਉਹਨੂੰ ਇੱਕ ਵੀ ਪੈਸਾ ਉਹਦੇ ਅਕਾਊਂਟ 'ਚ ਨਹੀਂ ਪਾਇਆ ਗਿਆ ਉਹਨੂੰ ਕੋਈ ਪੇਮੈਂਟ ਨਹੀਂ ਹੋਈ ਔਰ ਜਦੋਂ ਉਹਨੇ ਪਹਿਲਾਂ ਤੇ ਉਹਨਾਂ ਦੇ ਨਾਲ ਰਹਿੰਦੇ ਹੁੰਦੀ ਸੀ ਉਹਨਾਂ ਨੇ ਕਿਹਾ ਕਿ ਉਹਨਾਂ ਨੇ ਬੜੇ ਉਹਨੂੰ ਸੁਪਨੇ ਦਿਖਾਏ ਕਿ ਅਸੀਂ ਮੈਂ ਤੇਰੇ ਲਈ ਇੰਡਸਟਰੀ 'ਚ ਬਹੁਤ ਵੱਡਾ ਕੰਮ ਕਰਵਾਵਾਂਗਾ ਔਰ ਬਹੁਤ ਅੱਛੇ ਅੱਛੇ ਪ੍ਰੋਜੈਕਟ ਇਹਨੂੰ ਦਿਲਾਣੇ ਨੇ لیکن سورندا نے ਜਦੋਂ ਆਪਣੀ ਮਦਰ ਦੇ ਨਾਲ ਬਾਹਰ ਜਾ ਕੇ ਰਹਿਣ ਦੇ ਲਈ ਕਿਹਾ ਕਿ ਮੈਂ ਰਹਿਣਾ ਹੈ ਬਾਹਰ ਜਾ ਕੇ ਮੈਂ ਆਪਣੀ ਮਦਰ ਨੂੰ ਲੁੱਕ ਆਫਟਰ ਕਰਨਾ ਹੈ ਹੁਣ ਉਸ ਟਾਈਮ ਤੇ ਉਹਨੇ ਇੱਕ ਕਿਰਾਏ ਦੇ ਉੱਤੇ ਇੱਕ ਛੋਟਾ ਜਿਹਾ ਇੱਕ ਫਲੈਟ ਲਿਆ ਜਿਸ ਦੇ ਉਹ ਕਹਿੰਦੀ ਹੈ ਕਿ ਮੇਰੇ ਕੋਲ ਇੰਨੀ ਵੀ ਨਹੀਂ ਸੀਗੇ ਪੈਸੇ ਕਿ ਮੈਂ ਉਸ ਦੇ ਕਿਰਾਇਆ ਵੀ ਚੁਕਾ ਸਕਾਂ ਸੋ ਜੋ ਲੜਕੀ ਦੇ ਤੁਸੀਂ ਦੇਖੋ ਉਹਦੇ ਫੋਲੋਇੰਗ ਫਨਫੋਲੋਇੰਗ ਕਿੰਨੀ ਜ਼ਿਆਦਾ ਹੈ ਉਹਦੇ ਗਾਣੇ ਕਿੰਨੇ ਚੱਲੇ ਹੋਏ ਨੇ ਇੰਡਸਟਰੀ 'ਚ ਉਹਦਾ ਨਾ ਆ ਔਰ ਉਹ ਲੜਕੀ ਨੇ ਜਿਹਨੇ ਐਨਾ ਪੈਸਾ ਕਮਾਇਆ ਹੋਵੇਗਾ ਲੇਕਿਨ ਅੱਜ ਉਹਦੇ ਕੋਲ ਐਨੇ ਪੈਸੇ ਨਹੀਂ ਸੀ ਕਿ ਉਹ ਆਪਣੇ ਫਲੈਟ ਦਾ ਕਿਰਾਇਆ ਵੀ ਦੇ ਸਕੇ ਤੇ ਉਸ ਨੇ ਇਹਦੇ ਉੱਤੇ ਫਿਰ ਜਦੋਂ ਪੈਸੇ ਮੰਗੇ ਤੇ ਉਹਨਾਂ ਨੇ ਫਿਰ ਉਲਟਾ ਉਹਨੂੰ ਡਰਾਣਾ ਧਮਕਾਣਾ ਸ਼ੁਰੂ ਕਰ ਦਿੱਤਾ ਕਿ ਮੈਂ ਤੈਨੂੰ ਕੁਝ ਨਹੀਂ ਦੇਣਾ ਤੇਰਾ ਕੁਝ ਨਹੀਂ ਬਣਦਾ ਬਲਕਿ ਤੂੰ ਮੈਨੂੰ ਪੈਸੇ ਦੇਣੇ ਨੇ ਜਿਹੜੇ ਮੈਂ ਤੇਰੀ ਪਬਲਿਸਿਟੀ ਦੇ ਉੱਤੇ ਖਰਚਾ ਕੀਤਾ ਆ ਤੇ ਉਸ ਤੋਂ ਬਾਅਦ ਉਹਨੇ ਫਿਰ ਆਪਣੇ ਦੁਖੀ ਹੋ ਕੇ ਉਹਨੇ ਅਪੀਲ ਪਾਈ ਆ ਉਹਨੇ ਅਪੀਲ ਮੇਰਾ ਖਿਆਲ ਸੇਮ ਸਾਹਿਬ ਨੂੰ ਵੀ ਪਾਈ ਆ ਸ਼ਾਇਦ ਔਰ ਉਹਨਾਂ ਨੇ ਕਿਹਾ ਕਿ ਮੈਨੂੰ ਮਦਦ ਦੀ ਲੋੜ ਹੈਗੀ ਮੈਨੂੰ ਬਹੁਤ ਐਕਸਪਲੋਇਟ ਕੀਤਾ ਗਿਆ ਇਸ ਚੀਜ਼ ਦੇ ਬਾਰੇ ਮੈਨੂੰ ਹੋਰ ਵੀ ਬਹੁਤ ਡਿਟੇਲਸ ਨੇ ਜਿਹੜੇ ਕਿ ਦੱਸੇ ਨੇ ਆਈ ਐਮ ਸ਼ੋਰ ਕਿ ਮੈਂ ਇੱਕ ਦਿਨ ਡੈਫੀਨਟਲੀ ਇਹ ਸੁਨੰਦਨ ਉਹ ਕਰੂੰਗੀ ਕਿ ਸਾਡੇ ਨਾਲ ਆ ਕੇ ਬੈਠੇ ਤੇ ਆਪਣੇ ਖੁਦ ਉਹ ਖੁਦ ਹੀ ਡਿਟੇਲ ਦੱਸੇ ਸਾਰੀ ਉਸ ਦੇ ਜੋ ਇੰਡਸਟਰੀ ਦੇ ਅੰਦਰ ਇਸ ਤਰ੍ਹਾਂ ਚਾਹੇ ਕੋਈ ਪ੍ਰੋਡਿਊਸਰ ਹੈ ਕੋਈ ਦੂਸਰਾ ਵੱਡਾ ਬੰਦਾ ਹੈ ਐਕਟਰ ਹੈ ਕੋਈ ਅਗਰ ਲੜਕੀ ਨੂੰ ਐਕਸਪਲੋਇਟ ਕਰਨ ਦੀ ਕੋਸ਼ਿਸ਼ ਕਰਦਾ ਹੈ ਔਰ ਉਹ ਸਾਡੇ ਤੱਕ ਪਹੁੰਚਦੀ ਹੈ ਉਹ ਗੱਲ ਮੈਂ ਹਮੇਸ਼ਾ ਇੱਕ ਲੇਡੀ ਦੀ ਸੇਫਟੀ ਸਿਕਿਉਰਿਟੀ ਲਈ ਹੈਗੀ ਆ ਔਰ ਮੈਂ ਪੂਰਾ ਸਾਥ ਦਵੂੰਗੀ ਔਰ ਇਹਦੇ ਚ ਕਈ ਵਾਰ ਹੁੰਦਾ ਕਿ ਬੰਦੇ ਜਿਹੜੇ ਨੇ ਛੁੱਟ ਜਾਂਦੇ ਨੇ ਨਹੀਂ ਮੀ 2 ਜਿਹੜੀ ਕੈਂਪੇਨ ਚੱਲੀ ਸੀ ਬੜੀ ਮਸ਼ਹੂਰ ਕੈਂਪੇਨ ਹੋਈ ਸੀ ਪਰ ਉਹਦੇ ਅੰਦਰ ਕੀ ਕੁਝ ਹੋਇਆ ਔਰ ਕਿਤੇ ਦਾ ਕਿਸ ਨੂੰ ਸਜ਼ਾ ਮਿਲੀ ਇਹ ਮੈਨੂੰ ਨਹੀਂ ਲੱਗਦਾ ਕਿ ਉਹ ਖਾਸ ਕਿਸੇ ਮੁਕਾਮ ਤੇ ਪਹੁੰਚੀ ਸੀ ਲੇਕਿਨ ਅਗਰ ਮੇਰੇ ਨੋਲੇਜ ਕੋਈ ਆਉਂਦੀ ਹੈ ਮੈਂ ਇਹ ਵੀ ਸੁਣਿਆ ਕਿ ਬਹੁਤ ਹੋਰ ਲੜਕੀਆਂ ਨੇ ਜਿਹੜੀਆਂ ਕਿ ਇਸ ਇੰਡਸਟਰੀ ਦੇ ਅੰਦਰ ਕਾਫੀ ਦੁਖੀ ਨੇ ਕਾਫੀ ਐਕਸਪਲੋਇਟ ਕੀਤੀਆਂ ਗਈਆਂ ਨੇ ਮੈਂ ਅਪੀਲ ਕਰਦੀ ਹਾਂ ਉਹ ਸਾਰੀ ਕੁੜੀਆਂ ਨੂੰ ਅਗਰ ਤੁਹਾਡੇ ਨਾਲ ਕਦੇ ਵੀ ਕਿਤੇ ਕੁਝ ਹੋਇਆ ਔਰ ਜ਼ਰੂਰ ਸਾਡੇ ਤੱਕ ਪਹੁੰਚ ਕਰੋ ਔਰ ਮੈਂ 100% ਤੁਹਾਡੇ ਨਾਲ ਖੜੀ ਹਾਂ ਔਰ ਉਹਨੂੰ ਇਨਸਾਫ ਦਿਲਾਵਾਂਗੀ ਔਰ ਇਸ ਕੇਸ ਦੇ ਵਿੱਚ ਵੀ ਇਹਨੂੰ ਮੁਕਾਮ ਤੱਕ ਪਹੁੰਚਾਇਆ ਜਾਏ ਮੈਮ ਕਿਉਂਕਿ ਮਾਮਲਾ ਦਰਜ ਹੋਇਆ ਹੈ ਤੁਸੀਂ ਅੱਜ ਅੱਜ 9 ਤਰੀਕ ਦੀ ਡੇਟ ਤੁਸੀਂ ਦਿੱਤੀ ਹੈ ਕੁਝ ਹਾਲੇ ਤੱਕ ਪੁਲਿਸ ਵੱਲੋਂ ਕੁਝ ਤੁਹਾਡੇ ਸ਼ਾਇਦ ਸ਼ੇਅਰ ਕੀਤੀ ਗਈ ਹੈ ਕਿਉਂਕਿ ਦੇਖੋ ਇਹਦਾ ਕਿ ਮੈਂ ਹਰੇ ਕੱਲ ਰਾਤ ਨੂੰ ਜਦੋਂ ਸੁਰਿੰਦਰ ਨਾਲ ਗੱਲ ਕੀਤੀ ਉਸ ਤੋਂ ਬਾਅਦ ਸੋਮਟੋ ਲਿਆ ਔਰ ਉਸ ਸਮਾਦੋ ਦੀ ਅਰੈਸਟ ਵੀ ਪੈ ਗਈ ਹੈ ਇਮੀਡੀਏਟਲੀ ਔਰ ਮੈਂ ਜਦੋਂ ਸੋਮਟੋ ਲਿਆ ਅੱਜ ਆਈ ਐਮ ਸ਼ੋਰ ਕਿ ਸੰਡੇ ਦਾ ਦਿਨ ਸੀ ਆਹ ਦ ਸ਼ਾਨੂੰ ਸ਼ਾਮ ਤੱਕ ਸ਼ਾਟ ਡੈਫੀਨਿਟਲੀ ਆ ਜਾਏਗੀ ਮੈਂ ਕਿਉਂਕਿ ਤੁਸੀਂ ਕਿਹਾ ਕਿ ਹੋਰ ਵੀ ਇੰਡਸਟਰੀ ਚ ਇਸ ਤਰ੍ਹਾਂ ਦੀ ਕੁੜੀਆਂ ਤੁਹਾਡੇ ਕੋਲ ਹੋਰ ਵੀ ਕੋਈ ਇਸ ਤਰ੍ਹਾਂ ਦੀ ਸ਼ਿਕਾਇਤ ਆਈ ਹੈ ਜਾਂ ਫਿਰ ਕੇਸ ਤੋਂ ਬਾਅਦ ਕੁਝ ਹੋਰ ਨਹੀਂ ਮੇਰੀ ਨੋਲਿਜ ਚ ਇੱਕ ਹੋਰ ਲੜਕੀ ਆਈ ਸੀ ਜਿਹੜੀ ਕਿ ਅਗੇਨ 뮤직 ਇੰਡਸਟਰੀ ਦੇ ਨਾਲ ਹੀ ਉਹ ਸੰਬੰਧਿਤ ਹੈਗੀ ਹੈ ਔਰ ਮੈਂ ਉਸ ਦਾ ਹਰੇ ਮੈਂ ਨਾ ਤੇ ਨਹੀਂ ਰਿਵੀਲ ਕਰਦੀ ਤੇ ਮੇਰੇ ਕੋਲ ਇੱਕ ਦੋ ਲੜਕੀਆਂ ਜ਼ਰੂਰ ਆਈਆਂ ਨੇ ਜੋ ਕਿ 뮤직 ਇੰਡਸਟਰੀ ਦੇ ਨਾਲ ਹੀ ਸੰਬੰਧਿਤ ਨਹੀਂ ਕਿਉਂਕਿ ਮੈਂ ਬੜੇ ਹੈਰਾਨ ਕਰ ਦੇਣ ਵਾਲੇ ਅਲੀਗੇਸ਼ਨ ਨੇ ਜਿਸ ਤਰ੍ਹਾਂ ਤੁਸੀਂ ਵੀ ਦੱਸ ਰਹੇ ਤੁਹਾਡੀ ਕਾਫੀ ਡਿਟੇਲ ਗੱਲ ਹੋਈ ਹੈ ਹੋਰ ਵੀ ਕੁਝ ਚੀਜ਼ਾਂ ਦਾ ਖੁਲਾਸਾ ਸੁਨੰਦਰ ਨੇ ਕੀਤਾ ਹੋਵੇ ਸੁਨੰਦਰ ਨੇ ਇਹੀ ਖੁਲਾਸਾ ਕੀਤਾ ਕਿ ਉਹਨੂੰ ਬਹੁਤ ਜ਼ਿਆਦਾ ਪ੍ਰੋਮਿਸਸਿਸ ਕੀਤੇ ਗਏ ਸੀ ਜਿਸ ਦੇ ਲਈ ਕਿ ਉਹ ਡੈਫੀਨੇਟਲੀ ਉਹਦੀ ਗੱਲਾਂ 'ਚ ਆਈ ਸੀ ਕਿ ਸ਼ਾਇਦ ਮੇਰੇ ਇਹ ਜਿਹੜੇ ਸੁਪਨੇ ਪੂਰੇ ਹੋਣਗੇ ਉਹਨਾਂ ਨੂੰ ਫੰਡ ਮਿਲਣਗੇ ਔਰ ਬਹੁਤ ਅੱਛਾ ਕਰ ਵੀ ਰਹੀ ਸੀ ਉਹ ਲੜਕੀ ਲੇਕਿਨ ਜਦੋਂ ਨੇ ਦੇਖਿਆ ਕਿ ਜਦੋਂ ਨੇ ਕਹਿਣਾ ਸ਼ੁਰੂ ਕੀਤਾ ਕਿ ਮੈਨੂੰ ਮੇਰੇ ਪੈਸੇ ਡਿਊਜ਼ ਜਿਹੜੇ ਨੇ ਉਹ ਜ਼ਰੂਰ ਦੋ ਤਦ ਉਹਨਾਂ ਨੇ ਆਪਣੇ ਰੰਗ ਦਿਖਾਣੇ ਸ਼ੁਰੂ ਕਰ ਦਿੱਤੇ ਕਿ ਮੇਰੇ ਕੋਈ ਤੇਰਾ ਕੋਈ ਪੈਸਾ ਹੀ ਨਹੀਂ ਬਣਦਾ ਤੇਰੇ ਸਾਰੇ ਪੈਸੇ ਜਿਹੜੇ ਪਬਲਿਸਿਟੀ ਦੇ ਉੱਤੇ ਖਰਚ ਹੋ ਚੁੱਕੇ ਨੇ ਔਰ ਉਸ ਲੜਕੀ ਨੂੰ ਅੱਜ ਇਸ ਮਤਲਬ ਜਿਹੜੀ ਲੜਕੀ ਇੰਨੀ ਦੇਰ ਤੋਂ ਕੰਮ ਕਰ ਰਹੀ ਹੋਵੇ ਇੰਨਾ ਅੱਛਾ ਕੰਮ ਹੋਇਆ ਹੋਵੇ ਇੰਨੇ ਪੈਸੇ ਮਿਲੇ ਔਰ ਉਹ ਲੜਕੀ ਆਪਣੇ ਫਲੈਟ ਦੇ ਕਿਰਾਏ ਦੇ ਲਈ ਮਹਤਾਜ ਹੈ ਕਿ ਮੈਂ ਕਿੱਥੋਂ ਦੇਣਾ ਹੈ ਇਹ ਬਹੁਤ ਵੱਡੀ ਗੱਲ ਹੈ ਹੁਣ ਮਹਿਲਾ ਕਮਿਸ਼ਨ ਵੱਲੋਂ ਅੱਗੇ ਦੀ ਕਿਸ ਤਰ੍ਹਾਂ ਦੀ ਜਿਹੜੀ ਇਹਦੇ ਵਿੱਚ ਕੀਤੀ ਜਾਏਗੀ ਕਿਉਂਕਿ ਅੱਜ ਰਿਪੋਰਟ ਵੀ ਤੁਹਾਨੂੰ ਸਬਮਿਟ ਕਰਨੀ ਹੈ ਪੁਲਿਸ ਨੇ ਦੇਖਦੇ ਆਂ ਔਰ ਫੈਕਟ ਕੀ ਆਉਂਦੇ ਨੇ ਰਿਪੋਰਟ ਦੇ ਅੰਦਰ ਕੀ ਨਿਕਲ ਕਹਿੰਦਾ ਕੀ ਫੈਕਟਸ ਆਉਂਦੇ ਨੇ ਔਰ ਫਿਰ ਸੁਨੰਦਾ ਦੇ ਨਾਲ ਦੁਬਾਰਾ ਮੈਂ ਫਿਰ ਗੱਲ ਕਰਾਂਗੀ ਔਰ ਉਹਨੂੰ ਵੀ ਮੈਂ ਕਹਾਂਗੀ ਕਿ ਪ੍ਰੈਸ ਦੇ ਸਾਹਮਣੇ ਆ ਕੇ ਆਪਣੇ ਫੈਕਟਸ ਵੀ ਰੱਖਿਓ ਆਪਣੀਆਂ ਗੱਲਾਂ ਰੱਖਿਓ ਔਰ ਉਸ ਤੋਂ ਬਾਅਦ ਅਸੀਂ ਦੇਖਦੇ ਕਿਹੜੀ ਧਾਰਾਵਾਂ ਲੱਗੀਆਂ ਨੇ ਕੀ ਗੱਲ ਬਣ ਫਿਕਰ ਆ ਮੈਂ ਬਾਂਡ ਬਾਰੇ ਵੀ ਗੱਲ ਹੋਈ ਕਿ ਬਾਂਡ ਕਿੰਨੇ ਸਮੇਂ ਵਾਸਤੇ ਅਕੋਰਡਿੰਗ ਟੂ ਸੁਰਿੰਦਰ ਨਹੀਂ ਨਹੀਂ ਖਤਮ ਨਹੀਂ ਸੁਨੰਦਾ ਦੇ ਕਹਿੰਦੇ ਮੁਤਾਬਿਕ ਮੈਨੂੰ ਕੁਝ ਨਹੀਂ ਪਤਾ ਕਿ ਕਿਸ ਬਾਂਡ ਦੀ ਗੱਲ ਕਰ ਰਹੇ ਹੋ ਨਾ ਮੇਰੇ ਕੋਲ ਉਸ ਬਾਂਡ ਦੀ ਕਾਪੀ ਹੈ ਨਾ ਹੀ ਮੈਨੂੰ ਕਦੇ ਉਹ ਬਾਂਡ ਦਿੱਤਾ ਗਿਆ ਹੈ ਔਰ ਉਹਨੇ ਬਾਰ-ਬਾਰ ਜਦੋਂ ਵੀ ਕਹਿੰਦੀ ਮੈਂ ਕੋਈ ਹੋਰ ਦੂਸਰੀ ਕੰਪਨੀ ਉਹਨੂੰ ਅਪਰੋਚ ਕਰਦੀ ਸੀ ਕਿ ਸਾਡੇ ਨਾਲ ਕੰਮ ਕਰਨ ਦੇ ਲਈ ਜਾਂ ਹੋਰ ਕੋਈ ਮੂਵੀ ਹੋएगी ਉਹਦੇ ਲਈ ਕੰਮ ਕਰਨ ਦੇ ਲਈ ਉਸ ਨੂੰ بار بار ਇਹ ਬੰਦੇ ਕੁਝ ਇਹ ਕਹਿ ਕੇ ਚੁੱਪ ਕਰਾ ਦਿੰਦੇ ਸੀ ਕਿ ਸਾਡੇ ਨਾਲ ਉਹਦਾ ਇੱਕ बॉन्ड ਹੈ ओनली शी कैन वर्क ਵਿਦ ਆਰ ਕੰਪਨੀ ਖੋਰ ਕਿਸੇ ਨਾਲ ਕੰਮ ਨਹੀਂ ਕਰ ਸਕਦੀ ਆ ਉਹ ਸੁਨੰਦਾ ਕਹਿੰਦੀ ਕਿ ਮੈਨੂੰ ਐਸੇ ਕਿਸੇ बॉन्ड ਦੇ ਬਾਰੇ ਕੋਈ ਨੋ ਲੈਜ ਨਹੀਂ ਹੈ ਔਰ ਮਹਿਲਾਵਾਂ ਦੇ ਲਈ ਤਾਂ ਚਲੋ ਮਹਿਲਾ ਕਮਿਸ਼ਨ ਹੈਗਾ ਹੋਰ ਵੀ ਜਿਹੜੇ ਮੇਲ ਆਰਟਿਸਟ ਮੈਨੂੰ ਪਰਸਨਲੀ ਤੌਰ ਤੇ ਕਈ ਜਣਿਆਂ ਦੇ ਫੋਨ ਆਏ ਆ ਆਰਟਿਸਟ ਜਿਹੜੇ ਇਹਨਾਂ ਨਾਲ ਕੰਮ ਕਰਦੇ ਸੀ ਉਹਨਾਂ ਦੇ ਪਾਸੋਂ ਉਹ ਵੀ ਉਹਨਾਂ ਦੇ ਹਿਸਾਬ ਤੱਕ ਇਹਦਾ 50 ਲੱਖ ਹੈ ਕਿਸ ਦਾ ਕਰੋੜ ਦੇ ਕਰੀਬ ਆ ਔਰ ਉਲੂ ਕਹਿੰਦੇ ਕਿ ਵੀ ਸਾਡਾ ਕੀ ਬਣੂਗਾ ਸ਼ਿਕਾਇਤ ਦੀ ਸ਼ਿਕਾਇਤ ਦੇਣ ਜਾਂ ਕੀ ਕਰਨ ਉਲੂ ਜ਼ਰੂਰ ਸ਼ਿਕਾਇਤ ਦੇਣੀ ਚਾਹੀਦੀ ਹੈ ਕਿਉਂਕਿ ਇੱਥੇ ਚਲੋ ਠੀਕ ਹੈ ਮਹਿਲਾ ਦਾ ਸਵਾਲ ਹੈ ਮੈਂ ਖੜਿਆ ਮਹਿਲਾ ਦੀ ਸੇਫਟੀ ਸਿਕਿਉਰਿਟੀ ਦੇ ਲਈ ਬਟ ਆਲਸੋ ਕਿ ਅਸੀਂ ਇੱਕ ਇਨਸਾਫ ਲਈ ਵੀ ਖੜਿਆ ਹਾਂ ਇਹ ਨਹੀਂ ਹੈ ਕਿ ਅਗਰ ਇੱਕ ਲੜਕੀ ਦੀ ਤਾਂ ਸੁਣੀ ਗਈ ਹੈ ਜਾਂ ਕੋਈ ਲੜਕਾ ਵੀ ਜਿਹੜਾ ਐਕਸਪਲੋਇਟ ਹੋ ਰਿਹਾ ਇਸ ਤਰੀਕੇ ਦੇ ਨਾਲ ਉਹਨੂੰ ਅੱਗੇ ਆਉਣਾ ਚਾਹੀਦਾ ਸ਼ਿਕਾਇਤ ਦੇਣੀ ਚਾਹੀਦੀ ਹੈ ਮੈਂ ਇੱਕ ਰਿਐਕਸ਼ਨ ਹੋ ਰਿਹਾ ਹੈ ਨਾ ਪਾਸਟਰ ਮਾਮਲੇ ਦੇ ਵਿੱਚ ਉਹਨੇ ਗਲਤੀ ਕਹਿੰਦੇ ਕਿ ਮੈਂ ਮੈਂ ਕੋਈ ਜੁਰਮ ਨਹੀਂ ਕੀਤਾ ਕਿ ਮੈਨੂੰ ਗ੍ਰਿਫਤਾਰੀ ਦਾ ਕੋਈ ਡਰ ਹੋਵੇ ਪਾਸਟਰ ਨੇ ਕਿਹਾ ਹਮਮ ਅਗਰ ਪਾਸਟਰ ਨੇ ਇਹ ਗੱਲ ਕਹੀ ਹੈ ਤੇ ਪਾਸਟਰ ਨੇ ਅਗਰ ਇਹ ਗੱਲ ਕਹੀ ਹੈ ਤੇ ਫਿਰ ਪਾਸਟਰ ਔਨ ਦਾ ਰਨ ਕਿਉਂ ਹੈ ਉਹ ਸਾਹਮਣੇ ਆਵੇ ਸਾਹਮਣੇ ਆ ਕੇ ਆਪਣੇ ਫੈਕਟ ਰੱਖੇ ਕਿਸ ਚੀਜ਼ ਦਾ ਡਰ ਹੈ ਉਸ ਨੂੰ ਜਦੋਂ ਉਹਨੂੰ ਪਤਾ ਹੈ ਕਿ ਉਹ ਫਸ ਚੁੱਕਿਆ ਇਸ ਤਰੀਕੇ ਦੇ ਨਾਲ ਉਹ ਲੜਕੀ ਨੇ ਜੋ-ਜੋ ਵੀ ਆਪਣੇ ਪੁਲਿਸ ਨੂੰ ਬਿਆਨ ਦਿੱਤੇ ਨੇ ਔਰ ਉਹ ਜਗ੍ਹਾ-ਜਗ੍ਹਾ ਵੀ ਦਿਖਾਈ ਹੈ ਜਿੱਥੇ ਕਿ ਪਾਸਟਰ ਨੇ ਉਹਨੂੰ ਜਾਂ ਕੋਈ ਮੋਲੈਸ ਕਰਨ ਦੀ ਕੋਸ਼ਿਸ਼ ਕੀਤੀ ਹੈ ਜਾਂ ਉਹ ਜੋ ਵੀ ਕੁਝ ਕੀਤਾ ਹੈ ਪੁਲਿਸ ਜਿਹੜੀ ਇਹ ਫੈਕਟ ਵੀ ਲੱਭ ਰਹੀ ਹੈ ਸਾਰੇ ਅਗਰ ਪਾਸਟਰ ਨੂੰ ਕੋਈ ਡਰ ਨਹੀਂ ਆਈ ਥਿੰਕ ਉਹਨੂੰ ਬਿਨਾ ਡਰ ਤੋਂ ਬਿਨਾ ਚਿਜਿਕ ਤੋਂ ਸਾਹਮਣੇ ਆਉਣਾ ਚਾਹੀਦਾ ਪੁਲਿਸ ਦੇ ਅੱਗੇ ਆਉਣਾ ਚਾਹੀਦਾ ਆਪਣੇ ਫੈਕਟ ਜਿਹੜੇ ਆਪਣਾ ਤਰਫ ਦੀ ਜੋ ਵੀ ਉਹਦੀ ਕਹਾਣੀ ਹੈ ਉਹਨੂੰ ਰੱਖਣੀ ਚਾਹੀਦੀ ਹੈ ਔਰ ਇਹ ਗੱਲ ਕਹਿਣੀ ਗਲਤ ਹੈ ਕਿ ਮੈਨੂੰ ਲੱਗਦਾ ਕਿ ਮੇਰਾ ਕੋਈ ਕਸੂਰ ਨਹੀਂ ਹੈ ਬਿਕੋਜ਼ ਪਾਸਟਰ ਹੈਜ਼ ਅ ਹਿਸਟਰੀ 200 ਆਈ ਥਿੰਕ 2008 ਦੇ ਵਿੱਚ ਵੀ ਉਹ ਸ਼ਾਇਦ ਮਰਡਰ ਕੇਸ ਦੇ ਅੰਦਰ ਜੇਲ੍ਹ ਚ ਗਏ ਸੀਗੇ ਲੇਕਿਨ ਜੇਲ੍ਹ ਤੋਂ ਛੁੱਟ ਗਏ ਕਿ ਸਾਰੇ ਮੇਰੇ ਅਗੇਸ ਕੁਝ ਨਹੀਂ ਸੀਗਾ ਉਸ ਤੋਂ ਬਾਅਦ ਉਹ ਰੇਪ ਕੇਸ ਦੇ ਅੰਦਰ ਵੀ ਗਏ ਨੇ ਜੇਲ੍ਹ ਦੇ ਅੰਦਰ ਉਸ ਤੋਂ ਬਾਅਦ ਇਹ ਕੇਸ ਵੀ ਹੈ ਇਹ ਤਾਂ ਨਹੀਂ ਹੋ ਸਕਦਾ ਕਿ ਤੁਹਾਡੀ ਬਿਲਡ ਅਪ ਹੁੰਦੀ ਜਾ ਰਹੀ ਹੈ ਹਿਸਟਰੀ ਇਨ ਥਿਸ ਕ੍ਰਿਮੀਨਲ ਐਕਟੀਵਿਟੀ ਅਫੇ ਤੁਸੀਂ ਕਹੋ ਕਿ ਮੇਰਾ ਕੋਈ ਕਸੂਰ ਹੀ ਨਹੀਂ ਸੀਗਾ ਅਗਰ ਨਹੀਂ ਹੈ ਕਸੂਰ ਮੰਨ ਲਿਆ ਕਿ ਨਹੀਂ ਹੈ ਸਾਹਮਣੇ ਆ ਕੇ ਉਸ ਨੂੰ ਦੱਸਿਆ ਜਾ ਉਹਨਾਂ ਨੇ ਵਿਮਨ ਸੈਲ ਤੇ ਵੀ ਸਵਾਲ ਚੱਕੇ ਨੇ ਸਾਡੇ ਚੈਨਲ ਇੰਟਰਵਿਊ ਕਰਕੇ ਆਏ ਸੀ ਉਹ ਕਹਿੰਦੇ ਕਿ ਵਿਮਨ ਸੈਲ ਦੇ ਵਿੱਚ ਬਹੁਤ ਸਾਰੀ ਕੁੜੀਆਂ ਨੇ ਕੰਪਲੇਂਟਸ ਦਿੱਤੀਆਂ ਹੋਈਆਂ ਨੇ ਉਹਨਾਂ ਦੀ ਸੁਣਵਾਈ ਨਹੀਂ ਹੋਈ ਮੇਰੇ ਖਿਲਾਫ ਇੱਕ ਕੇਸ ਹੋਇਆ ਤੇ ਮੇਰੇ ਨਾਲ ਇਸ ਤਰੀਕੇ ਦੇ ਨਾਲ ਕੀਤਾ ਜਾ ਰਿਹਾ ਵਿਮਨ ਸੈਲ ਦੇ ਵੱਲੋਂ ਕਿਹੜੀ ਵਿਮਨ ਸੈਲ ਦੇ ਅੰਦਰ ਵਿਮਨ ਸੈਲ ਦੇ ਅੰਦਰ ਜੋ ਵੀ ਲੜਕੀ ਆਂਦੀ ਹੈ ਜੋ ਵੀ ਤਕਲੀਫ ਹੈ ਹਰ ਇੱਕ ਨੂੰ ਅਟੈਂਡ ਕੀਤਾ ਜਾਂਦਾ ਹਰ ਇੱਕ ਦੀ ਇਨਕੁਆਰੀ ਕਰਵਾਈ ਜਾਂਦੀ ਹੈ ਔਰ ਉਸ ਦੇ ਅਕੋਰਡਿੰਗ ਕੇਸ ਦੇ ਅਕੋਰਡਿੰਗ ਮੈਰਿਟ ਦੇ ਅਕੋਰਡਿੰਗ ਉਸੇ ਐਕਟ ਕੀਤਾ ਜਾਂਦਾ ਮੈਮ ਇੱਕ ਅੱਜ ਵੀ ਪਾਸਟਰ ਦੇ ਜਿਹੜੇ ਨੇ ਕੁਝ ਪ੍ਰੋਗਰਾਮਸ ਚੱਲ ਰਹੇ ਨੇ ਕੱਲ ਜਲੰਧਰ ਦੇ ਵਿੱਚ ਸੀਗੇ ਉਹ ਅੱਜ ਹੋਰ ਵੀ ਥਾਵਾਂ ਤੇ ਜਾ ਰਹੇ ਨੇ ਕੀ ਹੁਣ ਪੁਲਿਸ ਨੂੰ ਸਟ੍ਰਿਕਟ ਜਿਹੜਾ ਉਹ ਕਿਹਾ ਜਾਏਗਾ ਕਿ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਏ ਕਿਉਂਕਿ ਪ੍ਰੋਗਰਾਮਸ ਰੈਗੂਲਰ ਚੱਲ ਰਹੇ ਨੇ ਉਹਨਾਂ ਦੇ ਡੈਫੀਨਿਟਲੀ ਪੁਲਿਸ ਆਪਣਾ ਕੰਮ ਕਰ ਰਹੀ ਹੈ ਐਫ ਆਈ ਆਰ ਹੋ ਚੁੱਕਿਆ ਹੈ ਅਰੈਸ ਵੀ ਹੋ ਜਾਣਗੇ ਉਹ ਜਿਹੜੇ ਫੈਕਟ ਫਾਈਂਡਿੰਗ ਹੈ ਉਹਦੇ ਖਤਮ ਹੁੰਦੇ ਹੀ ਉਹ ਅਰੈਸਟ ਵੀ ਹੋ ਜਾਣਗੇ ਥੈਂਕ ਯੂ